ਲੁਧਿਆਣਾ ਡਿਵੈਲਪ ਬਹੁਤ ਹੋ ਗਿਆ ਆ। ਜਿਹੜਾ ਪੁਲ ਬਣ ਗਿਆ, ਮੈਨੂੰ ਇਹ ਬੜਾ, ਕਿਉਂਕਿ ਮੈਂ ਇੱਕੋ ਥਾਂ, ਮੈਨੂੰ ਚ- ਮੇਰਾ ਚੰਡੀਗੜ੍ਹ ਤੋਂ ਪਿੰਡ ਇਹ ਜਿਹਾ ਵੀ ਦੋਨੇ ਪਾਸੇ ਪਟਿਆਲੇ ਵੀ ਦੀ ਤੇ ਇਧਰੋਂ ਤੇ ਇੱਕੋ ਜਿਹਾ ਪੈਂਦਾ, ਤਿੰਨ ਕਿਲੋਮੀਟਰ ਦਾ ਫਰਕ ਹੈ।
ਹੂੰ ਹੂੰ
ਤੇ ਇੱਧਰ ਸਿਰਫ ਇਸ ਕਰਕੇ ਨਹੀਂ ਆਈਦਾ ਸੀ ਕਿ ਯਾਰ ਪੁਲ ਨਹੀਂ ਬਣੇ, ਰੁਲ ਜਾਈਦਾ ਲੁਧਿਆਣੇ 'ਚ।
ਹੂੰ ਹੂੰ
ਪਟਿਆਲਾ ਸਿੱਧਾ ਵਨ ਵੇ ਹੈਗੀ ਹੈ ਨਾ। ਸੋ ਇਸ ਕਰਕੇ ਹੁਣ ਪੁਲਾਂ ਦੀ ਮੈਂ ਡਿਵੈਲਪ ਵੇਖੀ ਬਹੁਤ ਜ਼ਿਆਦਾ ਹੈ।
ਅੱਛਾ।
ਭਾਜੀ, ਤੁਸੀਂ ਪੰਜਾਬੀ ਸਿਨੇਮਾ ਆ, ਹੁਣੇ ਫੋਨ ਆਇਆ ਹਨਾ ਜੱਸੜ ਦੇ ਉਹਨਾਂ ਦੀ ਪ੍ਰੋਡਕਸ਼ਨ ਤੋਂ।
ਹੂੰ ਹੂੰ ਬਿਲਕੁਲ, ਮੇਰੇ ਸਾਹਮਣੇ ਆਇਆ ਤਰਸੇਮ ਭਾਈ ਦਾ ਫੋਨ।
ਹਾਂ, ਤੁਹਾਡੇ ਫੋ- ਹਾਂਜੀ, ਫੋਨ ਆਇਆ ਤੇ ਇੱਕ ਜਿਹੜੀ ਨਾਨਕ ਜਹਾਜ਼ ਫਿਲਮ ਇਹ ਬਣੀ ਹੈ ਔਰ ਇਹ ਸਾਡੇ ਬੱਚਿਆਂ ਨੂੰ ਇਹਦਾ ਪਤਾ ਲੱਗੂਗਾ, ਪੀਰੀਅਡ ਫਿਲਮ ਹੈ।
ਹੂੰ ਹੂੰ
ਮੈਨੂੰ ਲੱਗਦਾ ਵੀ ਇਹ ਸੱਠ ਕਰੋੜ ਦਾ ਬਜਟ ਸੀਗਾ।
ਓਕੇ।
ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਇੱਕ ਸੌ ਚਾਰ ਸਾਲ ਬਾਅਦ ਅ, ਟਰੂਡੋ ਨੇ ਇਹ ਇਹ ਕੀ ਇਹ ਮਾਫੀ ਮੰਗੀ ਕਿ ਸਾਡੀ ਉਦੋਂ ਬਹੁਤ ਬੱਜਰ ਗਲਤੀ ਸੀ ਜਦੋਂ ਅ, ਕਾਮਾਗਾਟਾ ਮਾਰੂ ਦਾ ਇਹ ਹਾਦਸਾ ਹੋਇਆ।
ਹੂੰ ਹੂੰ ਓਕੇ। ਹੂੰ ਹੂੰ ਜੀ।
ਉਹਨਾਂ ਉਹ ਸਾਡੇ ਯੋਧਿਆਂ ਨੇ, ਉਹ ਬੱਚੇ ਦੇਖਣਗੇ ਤਾਂ ਸਿਨੇਮਾ ਸਾਡਾ ਬਹੁਤ ਉੱਚਾ ਬਾਈ, ਬਹੁਤ ਬਹੁਤ ਉੱਚਾ ਚਲਾ ਗਿਆ, ਬਹੁਤ ਉੱਚਾ ਚਲਾ ਗਿਆ।
ਬਹੁਤ ਉੱਚਾ ਗਿਆ।
ਸਾਡੀ ਪਗੜੀ ਦਿਲਜੀਤ ਨੇ ਨੋਟ, ਮੈਂ ਦੇਖਦਾ ਸਾਂ ਕਿ Michael Jackson ਦੇ ਮੈਨੂੰ ਸਮਝ ਨਹੀਂ ਆਉਂਦੀ ਸੀ, Michael Jackson ਨੱਚਦਾ ਸੀ ਤੇ ਕੁੜੀਆਂ ਰੋਂਦੀਆਂ ਸੀ ਤੇ ਦਿਲਜੀਤ ਦੀ ਇੱਕ ਸ਼ੋਅ 'ਚ ਕੁੜੀਆਂ ਰੋਂਦੀਆਂ।
ਹੂੰ ਹੂੰ ਹੂੰ
ਓਏ ਮੈਂ ਮਰ ਜਾ, ਕਿਆ ਵਾਹਿਗੁਰੂ ਦੇ ਤੇ ਇਦਾਂ ਕਿਰਪਾ ਰੱਖੀ, ਇਦਾਂ ਪਗੜੀ ਇਦਾਂ ਹੀ ਰਹੇ, ਮੁੰਡੇ ਪਗੜੀ ਬੰਨ੍ਹਣ ਲੱਗ ਪਏ, ਜੱਸੜ ਸਟਾਈਲ ਚੱਲ ਪਿਆ, ਜੱਸੜ ਦੇ ਪਗੜੀ ਬੰਨ੍ਹਣ।
ਹੂੰ
ਸੋ ਮੈਂ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਅੱਛਾ, ਕਿੱਦਾਂ ਲੱਗਦਾ ਛੋਟੇ ਛੋਟੇ ਬੱਚੇ ਕੁੜਤੇ ਚਾਦਰੇ ਪਾ ਕੇ ਉੱਪਰ?
ਮੈਂ ਕਿਹਾ ਜੀ ਦੇਖੋ, ਟ੍ਰੈਂਡ ਆ ਨਾ, ਕੁੜੀਆਂ ਮੁੰਡੇ ਰੋਂਦੇ ਆ, ਉਹਦੇ ਚੋਂ ਕਿਆ ਕਿਆ ਉੱਤੇ ਗੁਰੂ ਰਾਮਦਾਸ ਦੀ ਕਿਰਪਾ ਯਾਰ, ਕਿਆ ਮੁੰਡੇ ਤੇ ਕਿਆ ਕਿਰਪਾ।
ਹੂੰ ਦੇਖ ਲਓ। ਹੂੰ
ਮੈਂ ਸਲੂਟ ਹੈ ਉਹਨੂੰ, ਦਿਲਜੀਤ ਨੂੰ ਯਾਰ। ਹਾਂ।
ਬਿਲਕੁਲ। ਔਰ ਅਗਰ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਇੱਕ ਪੀੜ੍ਹੀ ਨੇ, ਮਤਲਬ ਕਿ ਆਪਾਂ ਸਾਊਥ ਦੀ ਗੱਲ ਕਰੀਏ, ਸ਼ਾਇਦ ਸਾਨੂੰ ਭਾਸ਼ਾ ਇਹ ਸਮਝ ਨਾ ਆਵੇ, ਪਰ ਤੁਸੀਂ ਦੇਖੋ ਕਿ ਪੂਰੇ ਆਲ ਓਵਰ ਇੰਡੀਆ ਟੂਰ, ਵਿਦੇਸ਼ਾਂ ਦਾ ਛੱਡੋ, ਜਦੋਂ ਆਲ ਓਵਰ ਇੰਡੀਆ ਟੂਰ ਹੋਇਆ, ਉਹ ਵੀ ਸੋਲਡ ਆਊਟ ਰਿਹਾ।
ਬਿਲਕੁਲ।
ਟਿਕਟਾਂ ਨਹੀਂ ਮਿਲ ਰਹੀਆਂ ਸੀ, ਮਤਲਬ ਸਕਿੰਟਾਂ 'ਚ ਹੋ ਰਿਹਾ ਸੀਗਾ।
ਪਹਿਲਾਂ ਹੀ ਟਿਕਟਾਂ ਵਿਕ ਜਾਣੀਆਂ।
ਹੂੰ ਹੂੰ
ਹਾਏ ਮੇਰੇ ਮਾਲਕ, ਹਾਏ ਮੇਰੇ ਮਾਲਕ, ਇਹ ਕਿਸੇ ਪਹਿਰੇ ਤੋਂ ਗੱਲ ਨਹੀਂ ਹੈ। ਉਹ ਮੁੰਡੇ ਤੇ ਪਹਿਰਾ, ਉਹਦੇ ਉਸ ਉਹਦੇ ਨਾਲ ਖੜਾ ਉਹ ਦਾਤਾ ਹਰ ਇੱਕ ਦੇ ਨਾਲ ਹੋਣਾ ਚਾਹੀਦਾ। ਉਹ ਸ਼ਿੱਦਤ ਨਾਲ ਕੰਮ ਕਰਦਾ, ਉਹ ਉਹਦੀ ਰੂਹ ਨਾਲ ਕੰਮ ਕਰਦਾ, ਉਹ ਬਹੁਤ ਕੁਝ ਉਹ ਕਹਿੰਦਾ ਕਿ ਮੈਂ ਸੋਚਿਆ ਸੀ, ਮੈਂ ਇਹ ਨਹੀਂ ਸੀ ਕਿ ਵੀ ਇੰਨਾ ਕੁ ਹੋ ਜਾਊਗਾ ਇਕੱਠ, ਉਹਦਾ ਮੈਂ ਕਿਹਾ ਸੀ ਵੀ ਇੰਨਾ ਇਕੱਠ ਹੋ ਜਾਊਗਾ। ਉਹਦੀ ਕਿਆ ਵਾਈਬ੍ਰੇਸ਼ਨ ਉਹਦੀ ਲੋਕਾਂ ਨੂੰ ਟਕਰਾਉਂਦੀ, ਉਹ ਵਾਕਈ ਸਹੀ ਗੱਲ।
ਅੱਛਾ, ਮਜ਼ੇ ਦੀ ਗੱਲ ਹੈ, ਤੁਸੀਂ ਇੰਟਰਵਿਊ ਦੀ ਸ਼ੁਰੂਆਤ ਤੇ ਗੱਲ ਕੀਤੀ ਸੀ ਮੈਂ ਖੇਡਾਂ ਨਾਲ ਹੁੰਦਾ ਸੀ ਪੀਏਯੂ, ਤੇ ਤੁਹਾਨੂੰ ਪਤਾ ਹੈ ਇਹ ਇੰਡੀਆ ਦਾ ਫਿਨਾਲੇ ਵੀ ਜਿਹੜਾ ਵਾ ਲੁਧਿਆਣਾ ਸ਼ਹਿਰ ਦੇ ਵਿੱਚ ਹੋਇਆ, ਉਹਨਾਂ ਦੇ ਆਪਣੇ ਹੋਮ ਟਾਊਨ ਦੇ ਵਿੱਚ ਹੋਇਆ ਔਰ ਪੀਏਯੂ ਵਿੱਚ ਹੀ ਹੋਇਆ।
ਇਹ ਹਾਂਜੀ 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 ਮੈਂ ਮੈਂ ਦੇਖਿਆ, ਮੈਂ ਲਾਈਵ ਦੇਖਿਆ, ਆਇਆ ਹੋਏ ਤੇ ਨਹੀਂ ਕਹਿੰਦੇ, ਪਰ ਕਿਆ ਬਾਤ ਸੀ ਹੈ ਨਾ ਬਾਈ ਜੀ, ਬਹੁਤ ਚੰਗਾ ਲੱਗਦਾ, ਬਹੁਤ ਚੰਗਾ। ਤੁਸੀਂ ਆਪਣੇ ਸ਼ਹਿਰ ਚ ਆਉਣਾ, ਆਪਣੇ ਆਵਾਮ ਚ, ਆਪਣੇ ਲੋਕਾਂ ਚ ਆਉਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਵੱਡੀ ਗੱਲ।
ਉਹਨੇ ਕਈ ਵਾਰ ਆਪਣੀ ਵੀਡੀਓ ਵੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ ਕਿ ਇਹ ਘੰਟਾ ਘਰ ਚੌਂਕ ਹੈ,
ਅਹ ਖਾ- ਖਾਈ ਜਾਂਦਾ ਘੰਟਾ ਘਰ, ਉਹ ਵੀ ਹਾਂਜੀ ਦੇਖੀਆਂ, ਸਾਰੀਆਂ ਦੇਖੀਆਂ, ਘੰਟਾ ਘਰ ਖੜਾ ਤੇ ਇੱਕ- ਹਾਂਜੀ ਕਚਹਿਰੀਆਂ ਤੋਂ ਬਾਹਰ ਜਾ ਰਿਹਾ, ਕਚ- ਖਾ ਵੀ ਰਿਹਾ, ਉਹ ਸਮੋਸੇ ਵੀ ਖਾ ਰਿਹਾ ਹੈ ਨਾ ਬਚਨ।
ਕਚਹਿਰੀਆਂ ਤੋਂ ਬਾਹਰ ਜਾ ਰਿਹਾ ਹੈ। ਅੱਛਾ, ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ BEST LUDHIANA CITY। ਸੋ ਦੋਸਤੋ, ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਪ੍ਰਕਾਸ਼ ਜੀ, ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ sir.
Thank you, thank you, thank you sir, thank you.
ਅੱਛਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਲੁਧਿਆਣਾ ਸ਼ਹਿਰ ਦੇ ਵਿੱਚ।
ਲੁਧਿਆਣੇ ਦਾ ਕੀ ਕੱਪੜਾ, ਇਹਨਾਂ ਦੀ ਹੌਜ਼ਰੀ। ਮੈਂ ਸਪੋਰਟਸਮੈਨ ਸੀ ਜਦੋਂ ਮੈਂ ਸ਼ੁਰੂ ਤੋਂ, ਇੱਥੇ ਟਰੈਕ ਸੂਟ ਬਹੁਤ ਖਰੀਦੇ ਜੀ, ਟਰੈਕ ਸੂਟ ਬਹੁਤ ਬਣਦੇ ਜੀ ਇੱਥੇ।
ਜੀ। ਓਕੇ।
ਹਾਂਜੀ।
ਔਰ ਫੂਡ ਦੀ ਗੱਲ ਕਰੀਏ, ਖਾਣੇ ਦੀ ਤਾਂ?
ਫੂਡ ਮੈਂ ਬਹੁਤਾ ਫੂਡ ਨਹੀਂ ਖਾਧਾ, ਮੈਂ ਉਸ ਹਿਸਾਬ ਨਾਲ ਨਹੀਂ ਰਿਹਾ।
ਹੂੰ।
ਮੈਂ ਮੈਂ ਕੈਂਪ ਜ਼ਰੂਰ ਮੇਰੇ ਲੱਗਦੇ ਰਹੇ ਯੂਨੀਵਰਸਿਟੀ ਵਾਲੀਬਾਲ ਦੇ, ਤੇ ਉਦੋਂ ਮੈਂ ਆਉਂਦਾ ਰਿਹਾ ਆਪਦੇ।
ਓਕੇ। ਕਿਹੜੀ ਲੋਕੇਸ਼ਨ ਦੇ ਕੈਂਪ ਤੇ ਆਉਂਦੇ ਸੀ ਤੁਸੀਂ?
ਮੇਰੇ ਇੱਥੇ ਆਪਣੇ ਐਗਰੀਕਲਚਰ ਯੂਨੀਵਰਸਿਟੀ 'ਚ ਮੈਂ ਮੈਂ ਪੀ ਖੇਡ ਕੇ ਗਿਆ।
ਪੀ ਏ ਯੂ ਚ ਆਉਂਦੇ। ਤੇ ਅਗਰ ਮੂਵੀਜ਼ ਦੇ ਪ੍ਰਮੋਸ਼ਨ ਦੌਰਾਨ ਬਹੁਤ ਵਾਰੀ ਤੁਹਾਡਾ ਚੱਕਰ ਲੱਗਦਾ ਹੈ, ਕਿੰਨਾ ਬਦਲ ਦੇਖਿਆ ਹੁਣ ਤੱਕ ਲੁਧਿਆਣਾ ਸ਼ਹਿਰ ਨੂੰ?
ਲੁਧਿਆਣਾ ਡਿਵੈਲਪ ਬਹੁਤ ਹੋ ਗਿਆ ਆ, ਜਿਹੜਾ ਪੁਲ ਬਣ ਗਿਆ ਮੈਨੂੰ ਇਹ ਬੜਾ, ਕਿਉਂਕਿ ਮੈਂ ਇੱਕੋ ਥਾਂ ਮੈਨੂੰ ਚ- ਮੇਰਾ ਚੰਡੀਗੜ੍ਹ ਤੋਂ ਪਿੰਡ ਇਹ ਜਿਹਾ ਵੀ ਦੋਨੇ ਪਾਸੇ ਪਟਿਆਲੇ ਵੀ ਦੀ ਤੇ ਇਧਰੋਂ ਤੇ ਇੱਕੋ ਜਿਹਾ ਪੈਂਦਾ, ਤਿੰਨ ਕਿਲੋਮੀਟਰ ਦਾ ਫਰਕ ਹੈ।
ਹੂੰ ਹੂੰ।
ਤੇ ਇੱਧਰ ਸਿਰਫ ਇਸ ਕਰਕੇ ਨਹੀਂ ਆਈਦਾ ਸੀ ਕਿ ਯਾਰ ਪੁਲ ਨਹੀਂ ਬਣੇ, ਰੁਲ ਜਾਈਦਾ ਲੁਧਿਆਣੇ 'ਚ, ਪਟਿਆਲਾ ਸਿੱਧਾ ਵਨ ਵੇ ਹੈਗੀ ਹੈ ਨਾ।
ਹੂੰ।
ਸੋ ਇਸ ਕਰਕੇ ਹੁਣ ਪੁਲਾਂ ਦੀ ਮੈਂ ਡਿਵੈਲਪ ਵੇਖੀ ਬਹੁਤ ਜ਼ਿਆਦਾ ਹੈ।
ਅੱਛਾ, ਅਗਰ ਗੱਲ ਕਰੀਏ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਸਿਨੇਮਾ ਦੀ, ਇੱਕ ਸਮਾਂ ਹੁੰਦਾ ਸੀਗਾ ਕਿ ਜਦੋਂ ਅਸੀਂ ਦੇਖਦੇ ਹੁੰਦੇ ਸੀ ਕਿ ਇੰਟਰਨੈਸ਼ਨਲ ਆਰਟਿਸਟ ਆਉਂਦੇ ਸੀ ਤੇ ਕਰਾਊਡ ਵੱਡਾ ਗਰਾਊਂਡ ਕਰਨਾ ਪੈਂਦਾ ਸੀ ਸਾਨੂੰ, ਜਿਵੇਂ ਨਾਈਨਟੀਜ਼ ਵਿੱਚ Michael Jackson ਆਉਂਦਾ ਸੀ ਤੇ ਹੈਡਲਾਈਨਸ ਹੁੰਦੀ ਸੀ।
ਹੂੰ ਹੂੰ ਹੂੰ
ਅੱਜ ਦੀ ਜਨਰੇਸ਼ਨ ਦੀ ਗੱਲ ਕਰੀਏ ਤਾਂ ਜਸਟਿਨ ਬੀਬਰ ਆਇਆ, ਪਿੱਛੇ ਰਿਹਾਨਾ ਵੀ ਆਈ।
ਹਾਂਜੀ ਜੀ ਜੀ।
ਤੇ ਹੁਣ ਜਦੋਂ ਆਪਣਾ diljit dosanjh ਭਾਜੀ ਜਦੋਂ ਵਰਲਡ ਵਾਈਡ ਟੂਰ ਕਰਦੇ ਨੇ ਔਰ ਸੋਲਡ ਆਊਟ ਜਾ ਰਹੇ ਨੇ, ਮਾਂ ਬੋਲੀ ਭਾਸ਼ਾ ਅੱਗੇ ਆ ਰਹੀ ਹੈ, ਅੰਗਰੇਜ਼ਾਂ ਦੇ ਟਰਬਨ ਦਾ ਮਹੱਤਵ ਪਤਾ ਲੱਗ ਰਿਹਾ ਹੈ, ਕਿੱਦਾਂ ਲੱਗਦਾ ਕਿ ਕਿੱਥੇ ਅਸੀਂ ਖੜ ਗਏ ਹੁਣ ਜਾ ਕੇ, ਸਾਡਾ ਪੰਜਾਬੀ ਸਿਨੇਮਾ ਨੂੰ ਕੀ ਬੈਨੀਫਿਟ ਹੋਣ ਜਾ ਰਿਹਾ ਸਾਰੀਆਂ ਚੀਜ਼ਾਂ ਦੇ?
ਬਿਲਕੁਲ ਬਿਲਕੁਲ ਬਿਲਕੁਲ। ਭਾਜੀ ਤੁਸੀਂ ਪੰਜਾਬੀ ਸਿਨੇਮਾ ਆ, ਹੁਣੇ ਫੋਨ ਆਇਆ ਹਨਾ ਜੱਸੜ ਦੇ ਉਹਨਾਂ ਦੀ ਪ੍ਰੋਡਕਸ਼ਨ ਤੋਂ, ਹਾਂ, ਤੁਹਾਡੇ ਫੋ- ਹਾਂਜੀ ਫੋਨ ਆਇਆ ਤੇ ਇੱਕ ਜਿਹੜੀ ਨਾਨਕ ਜਹਾਜ਼ ਫਿਲਮ ਇਹ ਬਣੀ ਹੈ ਔਰ ਇਹ ਸਾਡੇ ਬੱਚਿਆਂ ਨੂੰ ਇਹਦਾ ਪਤਾ ਲੱਗੂਗਾ, ਪੀਰੀਅਡ ਫਿਲਮ ਹੈ, ਮੈਨੂੰ ਲੱਗਦਾ ਵੀ ਇਹ ਸੱਠ ਕਰੋੜ ਦਾ ਬਜਟ ਸੀਗਾ।
ਹੂੰ ਹੂੰ। ਬਿਲਕੁਲ, ਮੇਰੇ ਸਾਹਮਣੇ ਆਇਆ ਤਰਸੇਮ ਭਾਈ ਦਾ ਫੋਨ। ਹੂੰ ਹੂੰ। ਓਕੇ।
ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਇੱਕ ਸੌ ਚਾਰ ਸਾਲ ਬਾਅਦ ਅ, ਟਰੂਡੋ ਨੇ ਇਹ ਇਹ ਕੀ ਇਹ ਮਾਫੀ ਮੰਗੀ ਕਿ ਸਾਡੀ ਉਦੋਂ ਬਹੁਤ ਬੱਜਰ ਗਲਤੀ ਸੀ ਜਦੋਂ ਅ, ਕਾਮਾਗਾਟਾ ਮਾਰੂ ਦਾ ਇਹ ਹਾਦਸਾ ਹੋਇਆ।
ਓਕੇ। ਹੂੰ ਹੂੰ। ਜੀ।
ਉਹਨਾਂ ਉਹ ਸਾਡੇ ਯੋਧਿਆਂ ਨੇ, ਉਹ ਬੱਚੇ ਦੇਖਣਗੇ ਤਾਂ ਸਿਨੇਮਾ ਸਾਡਾ ਬਹੁਤ ਉੱਚਾ ਬਾਈ, ਬਹੁਤ ਬਹੁਤ ਉੱਚਾ ਚਲਾ ਗਿਆ, ਬਹੁਤ ਉੱਚਾ ਚਲਾ ਗਿਆ।
ਬਹੁਤ ਉੱਚਾ ਗਿਆ।
ਸਾਡੀ ਪਗੜੀ ਦਿਲਜੀਤ ਨੇ ਨੋਟ, ਮੈਂ ਦੇਖਦਾ ਸਾਂ ਕਿ Michael Jackson ਦੇ ਮੈਨੂੰ ਸਮਝ ਨਹੀਂ ਆਉਂਦੀ ਸੀ, ਮਾਈਕਲ ਜੈਕਸਨ ਨੱਚਦਾ ਸੀ ਤੇ ਕੁੜੀਆਂ ਰੋਂਦੀਆਂ ਸੀ, ਤੇ ਦਿਲਜੀਤ ਦੀ ਇੱਕ ਸ਼ੋਅ 'ਚ ਕੁੜੀਆਂ ਰੋਂਦੀਆਂ, ਓਏ ਮੈਂ ਮਰ ਜਾ, ਕਿਆ ਵਾਹਿਗੁਰੂ ਦੇ ਤੇ ਇਦਾਂ ਕਿਰਪਾ ਰੱਖੀ, ਇਦਾਂ ਪਗੜੀ ਇਦਾਂ ਹੀ ਰਹੇ, ਮੁੰਡੇ ਪਗੜੀ ਬੰਨ੍ਹਣ ਲੱਗ ਪਏ, ਜੱਸੜ ਸਟਾਈਲ ਚੱਲ ਪਿਆ, ਜੱਸੜ ਦੇ ਪਗੜੀ ਬੰਨ੍ਹਣ।
ਹੂੰ ਹੂੰ। ਹੂੰ ਹੂੰ।
ਸੋ ਮੈਂ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਅੱਛਾ, ਕਿੱਦਾਂ ਲੱਗਦਾ ਛੋਟੇ ਛੋਟੇ ਬੱਚੇ ਕੁੜਤੇ ਚਾਦਰੇ ਪਾ ਕੇ ਉੱਪਰ?
ਮੈਂ ਕਿਹਾ ਜੀ ਦੇਖੋ ਟ੍ਰੈਂਡ ਆ ਨਾ, ਕੁੜੀਆਂ ਮੁੰਡੇ ਰੋਂਦੇ ਆ, ਉਹਦੇ ਚੋਂ ਕਿਆ ਕਿਆ ਉੱਤੇ ਗੁਰੂ ਰਾਮਦਾਸ ਦੀ ਕਿਰਪਾ ਯਾਰ, ਕਿਆ ਮੁੰਡੇ ਤੇ ਕਿਆ ਕਿਰਪਾ।
ਹੂੰ, ਦੇਖ ਲਓ। ਹੂੰ।
ਮੈਂ ਸਲੂਟ ਹੈ ਉਹਨੂੰ, ਦਿਲਜੀਤ ਨੂੰ ਯਾਰ। ਹਾਂ।
ਬਿਲਕੁਲ। ਔਰ ਅਗਰ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਇੱਕ ਪੀੜ੍ਹੀ ਨੇ, ਮਤਲਬ ਕਿ ਆਪਾਂ ਸਾਊਥ ਦੀ ਗੱਲ ਕਰੀਏ, ਸ਼ਾਇਦ ਸਾਨੂੰ ਭਾਸ਼ਾ ਜੇ ਸਮਝ ਨਾ ਆਵੇ, ਪਰ ਤੁਸੀਂ ਦੇਖੋ ਕਿ ਪੂਰੇ ਆਲ ਓਵਰ ਇੰਡੀਆ ਟੂਰ, ਵਿਦੇਸ਼ਾਂ ਦਾ ਛੱਡੋ, ਜਦੋਂ ਆਲ ਓਵਰ ਇੰਡੀਆ ਟੂਰ ਹੋਇਆ, ਉਹ ਵੀ ਸੋਲਡ ਆਊਟ ਰਿਹਾ।
ਬਿਲਕੁਲ।
ਟਿਕਟਾਂ ਨਹੀਂ ਮਿਲ ਰਹੀਆਂ ਸੀ, ਮਤਲਬ ਸਕਿੰਟਾਂ 'ਚ ਹੋ ਰਿਹਾ ਸੀਗਾ।
ਪਹਿਲਾਂ ਹੀ ਟਿਕਟਾਂ ਵਿਕ ਜਾਣੀਆਂ।
ਹੂੰ ਹੂੰ।
ਹਾਏ ਮੇਰੇ ਮਾਲਕ, ਹਾਏ ਮੇਰੇ ਮਾਲਕ, ਇਹ ਕਿਸੇ ਪਹਿਰੇ ਤੋਂ ਗੱਲ ਨਹੀਂ ਹੈ। ਉਹ ਮੁੰਡੇ ਤੇ ਪਹਿਰਾ, ਉਹਦੇ ਉਸ ਉਹਦੇ ਨਾਲ ਖੜਾ ਉਹ ਦਾਤਾ, ਹਰ ਇੱਕ ਦੇ ਨਾਲ ਹੋਣਾ ਚਾਹੀਦਾ। ਉਹ ਸ਼ਿੱਦਤ ਨਾਲ ਕੰਮ ਕਰਦਾ, ਉਹ ਉਹਦੀ ਰੂਹ ਨਾਲ ਕੰਮ ਕਰਦਾ, ਉਹ ਬਹੁਤ ਕੁਝ ਉਹ ਕਹਿੰਦਾ ਕਿ ਮੈਂ ਸੋਚਿਆ ਸੀ, ਮੈਂ ਇਹ ਨਹੀਂ ਸੀ ਕਿ ਵੀ ਇੰਨਾ ਕੁ ਹੋ ਜਾਊਗਾ ਇਕੱਠ, ਉਹਦਾ ਮੈਂ ਕਿਹਾ ਸੀ ਵੀ ਇੰਨਾ ਇਕੱਠ ਹੋ ਜਾਊਗਾ। ਉਹਦੀ ਕਿਆ ਵਾਈਬ੍ਰੇਸ਼ਨ ਉਹਦੀ ਲੋਕਾਂ ਨੂੰ ਟਕਰਾਉਂਦੀ, ਉਹ ਵਾਕਈ ਸੀ।
ਅੱਛਾ, ਮਜ਼ੇ ਦੀ ਗੱਲ ਹੈ, ਤੁਸੀਂ ਇੰਟਰਵਿਊ ਦੀ ਸ਼ੁਰੂਆਤ ਤੇ ਗੱਲ ਕੀਤੀ ਸੀ ਮੈਂ ਖੇਡਾਂ ਨਾਲ ਆਉਂਦਾ ਸੀ ਪੀ ਏ ਯੂ, ਤੇ ਤੁਹਾਨੂੰ ਪਤਾ ਹੈ ਇਹ ਇੰਡੀਆ ਦਾ ਫਿਨਾਲੇ ਵੀ ਜਿਹੜਾ ਵਾ ਲੁਧਿਆਣਾ ਸ਼ਹਿਰ ਦੇ ਵਿੱਚ ਹੋਇਆ, ਉਹਨਾਂ ਦੇ ਆਪਣੇ ਹੋਮ ਟਾਊਨ ਦੇ ਵਿੱਚ ਹੋਇਆ ਔਰ ਪੀ ਏ ਯੂ ਵਿੱਚ ਹੀ ਹੋਇਆ।
ਇਹ ਹਾਂਜੀ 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 ਮੈਂ ਮੈਂ ਦੇਖਿਆ, ਮੈਂ ਲਾਈਵ ਦੇਖਿਆ, ਆਇਆ ਹੋਏ ਤੇ ਨਹੀਂ ਕਹਿੰਦੇ, ਪਰ ਕਿਆ ਬਾਤ ਸੀ, ਹੈ ਨਾ ਬਾਈ ਜੀ, ਬਹੁਤ ਚੰਗਾ ਲੱਗਦਾ, ਬਹੁਤ ਚੰਗਾ। ਤੁਸੀਂ ਆਪਣੇ ਸ਼ਹਿਰ ਚ ਆਉਣਾ, ਆਪਣੇ ਆਵਾਮ ਚ, ਆਪਣੇ ਲੋਕਾਂ ਚ ਆਉਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਵੱਡੀ ਗੱਲ।
ਉਹਨੇ ਕਈ ਵਾਰ ਆਪਣੀ ਵੀਡੀਓ ਵੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ ਕਿ ਇਹ ਘੰਟਾ ਘਰ ਚੌਂਕ ਹੈ,
ਅਹ ਖਾ- ਖਾਈ ਜਾਂਦਾ ਘੰਟਾ ਘਰ, ਉਹ ਵੀ ਹਾਂਜੀ ਦੇਖੀਆਂ, ਸਾਰੀਆਂ ਦੇਖੀਆਂ, ਘੰਟਾ ਘਰ ਖੜਾ ਤੇ ਹਾਂਜੀ ਕਚਹਿਰੀਆਂ ਤੋਂ ਬਾਹਰ ਜਾ ਰਿਹਾ, ਕਚ- ਖਾ ਵੀ ਰਿਹਾ, ਉਹ ਸਮੋਸੇ ਵੀ ਖਾ ਰਿਹਾ, ਹੈ ਨਾ ਬਚਨ।
ਕਚਹਿਰੀਆਂ ਤੋਂ ਬਾਹਰ ਜਾ ਰਿਹਾ ਹੈ। ਅੱਛਾ, ਸਿਨੇਮਾ ਨੂੰ ਕਿੰਨਾ ਤਬਦੀਲ ਹੁੰਦਾ ਦੇਖਿਆ ਹੈ, ਕਿਉਂਕਿ ਇੱਕ ਟਾਈਮ ਸੀਗਾ ਜਦੋਂ ਗੂਗਲ ਯੋਗਰਾਜ ਜੀ ਦਾ ਟਾਈਮ ਸੀਗਾ, ਇੱਕ ਟਾਈਮ ਆਇਆ ਥੋੜਾ ਸਮੂਥ, ਜਦੋਂ ਦੁਬਾਰਾ ਤੋਂ ਹਰਭਜਨ ਜੀ ਨੇ ਸ਼ੁਰੂ ਕੀਤਾ ਜੀ ਆਇਆਂ ਨੂੰ, ਆਸਾਂ ਨੂੰ ਮਾਨ ਵਤਨਾਂ ਦਾ, ਤੇ ਉਦੋਂ ਲੈ ਕੇ ਸਿਨੇਮਾ ਅੱਜ ਇੱਥੇ ਆ ਕੇ ਖੜਾ ਹੋ ਗਿਆ ਹੈ ਕਿ ਬੈਕ ਟੂ ਬੈਕ ਹਰ ਫਰਾਈਡੇ ਮੂਵੀ ਲੱਗ ਰਹੀ ਹੈ।
ਜੀ ਹੂੰ ਹੂੰ ਹਾਂ, ਚਾਰ ਚਾਰ ਜੀ, ਚਾਰ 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 ਚਾਰ।
ਔਰ ਚਾਰ ਚਾਰ ਜੀ, ਔਰ ਹੁਣ ਇਹਦੇ ਵਿੱਚ ਵੀ ਆਪਣਿਆਂ ਵਿੱਚ ਵੀ ਕੰਪੀਟੀਸ਼ਨ ਆ ਗਿਆ। ਕਈ ਬੰਦਿਆਂ ਨੂੰ ਤੁਸੀਂ ਪਿੱਛੇ, ਮੈਂ ਨਾਮ ਨਹੀਂ ਲਵਾਂਗਾ, ਕਿ ਕਈ ਬੰਦੇ ਕਹਿ ਰਹੇ ਕਿ ਆਪਣੀ ਮਾਂ ਬੋਲੀ ਦੀ ਭਾਸ਼ਾ ਹੈਗੀ ਹੈ ਔਰ ਆਪਣੀ ਸਿਨੇਮਾ ਦੀ ਮੂਵੀ ਹੈ, ਆਪਣੀ ਭਾਸ਼ਾ ਹੈ। ਵੱਡੀ ਮੂਵੀਆਂ ਛੋਟੀ ਮੂਵੀਆਂ ਸੇਮ ਲੱਗਣ ਲੱਗ ਗਈਆਂ ਨੇ, ਟਾਈਮ ਇੱਕ ਹਫ਼ਤਾ ਹੀ ਹੈ,
ਕੀ ਕਰੇ ਜੀ, ਫਿਲਮਾਂ ਹੀ ਇੰਨਾ ਬ- ਇੰਨੀਆਂ ਬਣ ਗਈਆਂ ਕਿ ਹਰ ਇੱਕ ਲਾਉਣਾ ਚਾਹੁੰਦਾ। ਦਰਸ਼ਕ ਵੀ ਕੀ ਕਰੇ, ਸਾਰੀਆਂ ਫਿਲਮਾਂ ਦੇਖ ਨਹੀਂ ਸਕਦਾ, ਚੋਣਵੀਂ ਫਿਲਮ ਹੀ ਉਹ ਦੇਖਦਾ।
ਟਿਕਟ ਤਾਂ ਇੱਕ ਹੀ ਖਰਚਣੀ, ਟਾਈਮ ਇੱਕ ਹੀ ਹੈ, ਫੈਮਿਲੀ ਨਾਲ ਦੇਖਣਾ ਹੈ।
ਟਾਈਮ ਇੱਕ ਕੀ ਕਰੂਗਾ ਬੰਦਾ? ਤੁਸੀਂ ਆਪਦੀ ਫੈਮਿਲੀ ਨੂੰ ਹਰ ਹਫਤੇ ਥੋੜ੍ਹਾ ਵਿਖਾ ਸਕਦੇ ਆ, ਮਹੀਨੇ ਤੋਂ ਲਿਜਾ ਸਕਦੇ ਆ ਨਾ।
ਹੁਣ ਉਹ ਸਾਰਿਆਂ ਨੂੰ ਹੂੰ ਬਿਲਕੁਲ।
ਇਹ ਬਹੁਤ ਮਾੜੀ ਗੱਲ ਹੈ।
ਕਿ ਤੁਹਾਨੂੰ ਲੱਗਦਾ ਕਿ ਆਪਣੇ ਵਿੱਚ ਏਕਤਾ ਹੋਣੀ ਚਾਹੀਦੀ ਹੈ ਕਿ ਅਗਰ ਮੈਂ ਲਗਾ ਰਿਹਾ ਤੁਸੀਂ ਨਾ ਲਾਓ, ਤੁਸੀਂ ਲਾ ਰਹੇ ਹੋ ਤਾਂ ਉਹ ਨਾ ਲਾਓ, ਕਿ ਭਾਸ਼ਾ ਤਾਂ ਇੱਕੋ ਹੀ ਹੈ, ਇੰਡਸਟਰੀ ਆਪਣੀ ਵੈਸੇ ਹੀ ਛੋਟੀ ਹੈ।
ਹਾਂਜੀ, ਨਾ ਨਾ, ਮੈਂ ਨਾ ਹਾਂ ਸੱਤਾਂ ਦਿਨਾਂ ਤੋਂ ਇੱਕ ਫਿਲਮ ਲੱਗ ਜੇ ਤਾਂ ਮੈਨੂੰ ਅੱਗੇ ਜੇ ਮੈਂ ਦੇਖ ਰਿਹਾ ਕਿ ਚਾਰ ਫਿਲਮਾਂ ਰਿਲੀਜ਼ ਹੋ ਰਹੀਆਂ ਇਕੱਠੀਆਂ, ਯਾਰ ਬਹੁਤ ਇਹ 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 ਦੁੱਖ ਹੁੰਦਾ, ਇਹ ਦੁੱਖ ਹੁੰਦਾ।
ਆਪਾਂ ਜੇ ਆਪਾਂ ਗੱਲ ਕਰ ਹੂੰ ਕਿਸੇ ਕੋ ਪ੍ਰੋਡਿਊਸਰ ਕੋ ਬਜਟ ਜ਼ਿਆਦਾ, ਉਹਨੇ ਵੱਡੇ ਨੈਸ਼ਨਲ ਲੈਵਲ ਤੇ ਕਰ ਜਾਂਦਾ, ਕਿਸੇ ਨੇ ਤੁਹਾਡੇ ਮੇਰੇ ਵਰਗੇ ਕੋਲ ਲੈ ਕੇ ਜਾਂ ਚਾਰ ਬੰਦੇ ਇਕੱਠੇ ਹੋ ਕੇ ਫਿਲਮ ਬਣਾਉਂਦੇ ਨੇ, ਔਰ ਜਦੋਂ ਇਹੋ ਜਿਹੀ ਵੱਡੀ ਫਿਲਮ ਲੱਗਦੀ ਹੈ ਤੇ ਉਹ ਉਹ ਫਿਰ ਜ਼ਿਆਦਾ ਬੋਝ ਪੈਣਾ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ ਜੀ। ਹਾਂ, ਚਲੋ ਇੰਨੀ ਗੱਲ ਹੈ ਵੀ ਇਹਨੂੰ ਇਹ ਪੰਜਾਬੀ ਫਿਲਮਾਂ ਨੂੰ ਬਹੁਤ ਵੱਡਾ ਇਕੱਠ ਹੈ, ਬਹੁਤ ਵੱਡਾ ਇਕੱਠ ਇਹਨੂੰ ਦੇਖਣ ਲੱਗ ਪਿਆ ਤੇ ਕਿਤੇ ਨਾ ਕਿਤੇ ਪ੍ਰੋਡਿਊਸਰ ਪੈਸੇ ਪੂਰੇ ਕਰਦੇ।
ਹੂੰ
ਇਹੀ ਅਰਦਾਸ ਹੁੰਦੀ ਹੈ, ਸੱਚੇ ਪਾਤਸ਼ਾਹ ਪ੍ਰੋਡਿਊਸਰ ਨਾ ਮਰੇ, ਪ੍ਰੋਡਿਊਸਰ ਦੀ ਜੇਬ 'ਚ ਕੋਈ ਵੀਹ ਪੱਚੀ ਲੱਖ ਰੁਪਈਆ ਪੈ ਜੇ, ਉਹ ਆਖੇ ਹਾਂ ਮੈਂ ਕਮਾ ਕੇ ਲਿਆਇਆ।
ਬਿਲਕੁਲ, ਕਿਉਂਕਿ ਹੁਣ ਇੱਕ ਗੱਲ ਆਪਣੇ ਤੱਕ ਨਹੀਂ, ਗੱਲ ਇਹ ਵੀ ਹੈ ਕਿ ਆਪਾਂ ਇੱਕ ਸਾਊਥ ਦੀ ਇੰਡਸਟਰੀ ਵੀ ਜਿਹੜੀ ਹੈ ਸੇਮ ਤੁਹਾਡੇ ਨਾਲ ਓਡੀ 'ਚ ਲੱਗੀ ਹੁੰਦੀ ਹੈ, ਐਕਸ਼ਨ ਚੱਲ ਰਿਹਾ ਹੁੰਦਾ ਹੈ।
ਹੂੰ ਹਾਂ, ਬਿਲਕੁਲ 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 ਬਿਲਕੁਲ।
ਸੇਮ ਟਿਕਟ ਦੇ ਚਾਰਜਿਸ ਨੇ, ਘੱਟ ਵੱਧ ਵੀ ਨਹੀਂ ਹੈਗੇ ਕਿ ਉਹ ਜੀ ਉਹ ਵੱਡੇ ਲੈਵਲ ਦੀ ਫਿਲਮ ਹੈ ਤੇ ਹੁੰਦੇ ਨੇ ਚਾਰਜਿਸ ਆਪਣੇ ਇੰਨੇ ਨੇ ਰੀਜਨਲ ਸਿਨੇਮਾ ਦੇ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ,
ਉਸ ਤੋਂ ਬਾਅਦ ਬਾਲੀਵੁੱਡ ਵੀ ਲੱਗੀ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਆਪਣਾ ਇਹਦੇ ਟੀਨ ਏਜ ਜਿਹੜਾ ਯੂਥ ਹੈਗਾ ਵਾ, ਉਹ ਹਾਲੀਵੁੱਡ ਵੀ ਦੇਖ ਰਿਹਾ ਹੁੰਦਾ ਹਿੰਦੀ ਡਬਿੰਗ।
ਦੇਖ ਲਿਆ, ਹਾਂਜੀ ਬਿਲਕੁਲ ਜੀ, ਹਾਂਜੀ।
ਇਸ ਅੱਠ ਅੱਠ ਫਿਲਮਾਂ ਇੱਕ ਹੀ ਮਤਲਬ ਲੱਗੀ ਹੁੰਦੀ ਅੱਠ ਅੱਠ ਓਡੀਆਂ ਦੇ ਵਿੱਚ ਚੱਲ ਰਹੀ ਹੁੰਦੀ।
ਹਾਂ ਦੇਖੋ ਇਹ ਹੁਣ ਦੇਖੋ ਜੀ, ਇਹ ਪੂਰਾ ਜੇ ਤੁਸੀਂ ਗੁੱਗੂ ਬਾਈ ਦੀ ਗੱਲ ਕੀਤੀ ਹੈ, ਉਦੋਂ ਫਿਲਮਾਂ ਕਿੰਨੀ ਉੱਚੀ ਉੱਚੀ ਡਾਇਲੌਗ, ਉਹੀ ਗੁੱਗੂ ਅੱਜ ਬਹੁਤ ਹੀ ਸੰਜੀਦਾ ਐਕਟ ਕਰ ਰਹੇ ਨੇ।
ਬਿਲਕੁਲ।
ਉਹੀ ਗੁੱਗੂ ਬਾਈ ਹੈ ਨਾ ਜਿਹੜਾ ਉਹ ਗੁੱਗੂ ਪਹਿਲਾਂ ਸੀ।
ਉਹੀ ਗੁੱਗੂ, ਤੁਹਾਨੂੰ ਯਾਦ ਉਹਨਾਂ ਦਾ ਕੋਈ ਡਾਇਲੋਗ?
ਤਾਂ ਮੈਂ ਤੁਹਾਨੂੰ ਗੱਲ ਦੱਸਾਂ, ਮੈਨੂੰ ਇੱਕ ਡਾਇਲੌਗ ਉਹਦਾ ਬਹੁਤ ਬਾਈ ਦਾ ਪਿਆਰਾ ਲੱਗਦਾ।
ਹਾਂ ਹਾਂ।
ਅਸੀਂ ਫਿਲਮ ਕੀਤੀ ਸੀ ਰਾਜ ਬਰਾੜ ਦੀ ਜਵਾਨੀ ਜਿੰਦਾਬਾਦ,
ਹੂੰ।
ਉਹਦੇ ਚੋਂ ਸਰਪੰਚ ਹੁੰਦੇ ਆ ਤੇ ਮੁੰਡਾ ਕੁੜੀ ਕੱਢ ਕੇ ਲੈ ਜਾਂਦਾ ਪਿੰਡ ਦੀ, ਤੇ ਉਹ ਫੈਸਲਾ ਕਰਦੇ ਮੁੰਡੇ ਕੁੜੀ ਦੇ, ਫਿਰ ਉਹ ਡਾਇਲੌਗ ਬੋਲਦੇ ਨੇ, ਕਹਿੰਦਾ ਹੁਣ ਗੱਲ ਸੁਣ ਮੇਰੀ, ਕੰਮ ਤਾਂ ਤੂੰ ਕਰ ਲਿਆ, ਤੇਰੇ ਹੋਵੇ ਕੁੜੀ ਉਹ ਤੇਰੇ ਤੇ ਜਾਵੇ। ਕਿਆ ਬਾਤ ਹੈ।
ਔਰ ਉਸ ਤੋਂ ਬਾਅਦ
ਹਟ ਰਹੀ ਹੈ ਮੈਂ ਹੁਣ ਵੀ ਉਹ ਕੰਮ ਕਰ।
ਔਰ ਘੋੜਿਆਂ ਦਾ ਕਿਰਦਾਰ ਬਹੁਤ ਵਿੱਚ ਰਹੇ ਨੇ, ਮਤਲਬ ਘੋੜਾ ਜਿੰਨਾ ਪੰਜਾਬੀ ਇੰਡਸਟਰੀ ਨੇ ਯੂਜ਼ ਕੀਤਾ ਉਹਨਾਂ ਦਿਨਾਂ ਦੇ ਵਿੱਚ।
ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂਜੀ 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 ਹਾਂਜੀ। ਘੋੜਾ ਉਦੋਂ ਗੱਲਾਂ ਹੋਰ ਸੀ, ਘੋੜੇ ਹੁਣ ਵੀ ਯੂਜ਼ ਹੁੰਦੇ ਨੇ। ਹੁਣ ਮਜ਼ਾਇਲ ਫਿਲਮ ਕੀਤੀ ਹੈ ਬਾਈ ਨੇ, ਗੁੱਗੂ ਨੇ, ਕਿਆ ਬਾਤ ਹੈ। ਔਰ ਆਪਣੇ ਆਪਣੇ ਸਟਾਈਲ ਦੀ ਫਿਲਮ ਹੈ, ਅਲੱਗ ਕਿਸਮ ਦੀ।
ਹੂੰ
ਇਹ ਨਹੀਂ ਕਿ ਉਹ ਉਹ ਕੀਤੀ ਹੈ, ਪਰ ਉਹ ਹੁਣ ਡਾਇਲੌਗ ਡਿਲੀਵਰੀ 'ਚ ਬਹੁਤ ਫਰਕ ਪੈ ਗਿਆ। ਉਹ ਸੰਜੀਦਾ ਕਰੈਕਟਰ ਕਰਨ ਲੱਗ ਪਏ।
ਹੂੰ
ਜੇ ਉਹ ਕਰੂਡ ਐਕਟਰ ਕਰ ਐਕਟਿੰਗ ਕਰ ਸਕਦੇ ਤਾਂ ਗੁੱਗੂ ਬਾਈ ਲੋਕਾਂ ਨੂੰ ਰਵਾ ਵੀ ਸਕਦਾ।
ਹੂੰ ਇਹ ਪਾਵਰ ਹੈ।
ਆਹ ਪਾਵਰ ਆ ਬੰਦੇ 'ਚ। ਬਿਲਕੁਲ ਪਾਵਰ ਰੱਖਦੇ ਨੇ।
ਸੋ ਹੁਣ ਕਿੰਨੀ ਕੁ ਜ਼ਰੂਰ ਅਜੇ ਨਵੇਂ ਟੈਲੈਂਟ ਦੀ ਜ਼ਰੂਰਤ ਹੈ ਇੰਡਸਟਰੀ ਨੂੰ, ਅਗਰ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ, ਕਿਉਂਕਿ ਚਿਹਰੇ ਆਪਣੇ ਕੋਲ ਕੰਟੀਨਿਊ ਉਹੀ ਚੱਲ ਰਹੇ ਨੇ ਜਿਹੜੇ ਰੈਗੂਲਰ ਚੱਲਦੇ ਆ ਰਹੇ ਨੇ।
ਟੈਲੈਂਟ ਬਹੁਤ ਹੈ ਜੀ, ਗੱਲ ਮੌਕਾ ਮਿਲਣ ਦੀ ਹੈ ਜੀ।
ਹੂੰ ਹੂੰ ਬਿਲਕੁਲ।
ਉਹ ਗੱਲ ਵੇਖੋ ਜੀ, ਮੁਕੱਦਰਾਂ ਦੀ ਖੇਡ।
ਅੱਛਾ, ਕਈ ਵਾਰੀ ਮੈਂ ਦੇਖਿਆ ਕਿ ਵੱਡੇ ਵੱਡੇ ਆਰਟਿਸਟ, ਮੈਂ ਹਾਲੇ ਵੀ ਨਾਮ ਨਹੀਂ ਲਵਾਂਗਾ, ਤੁਸੀਂ ਮੇਰੀ ਗੱਲ ਤੋਂ ਜਾਣ ਜਾਓਗੇ, ਵੱਡੇ ਵੱਡੇ ਆਰਟਿਸਟ ਜਿਨ੍ਹਾਂ ਨੇ ਵੱਡੇ ਵੱਡੇ ਫਿਲਮਾਂ ਦੇ ਵਿੱਚ ਕੰਮ ਕੀਤਾ, ਉਹਨਾਂ ਨੂੰ ਵੀ ਹਲੇ ਪਰਸਨਲ ਪਲੇ ਕਰਨ ਦੀ ਕੋਸ਼ਿਸ਼ ਕਰ ਕਰ ਰਹੇ ਨੇ, ਉਹ ਵੀ ਉਹਨਾਂ ਨੂੰ ਵੀ ਮੌਕਾ ਨਹੀਂ ਮਿਲ ਪਾ ਰਿਹਾ ਇੱਕ ਇੰਡਸਟਰੀ 'ਚ। ਉਹਨਾਂ ਦਾ ਵੀ ਕਹਿਣਾ ਕਿ ਗਰੁੱਪਿਜ਼ਮ ਬਣਿਆ ਹੋਇਆ ਇੱਕ ਇੰਡਸਟਰੀ ਦੇ ਵਿੱਚ, ਜਿਹੜਾ ਕਿ ਉਹਨਾਂ ਦੀ ਉਹਨਾਂ ਦੀ ਆਪਣੀ ਵਾਰੀ ਨਹੀਂ ਆ ਰਹੀ ਤਾਂ ਨਵਿਆਂ ਦੀ ਕਿੱਥੋਂ ਆਏਗੀ?
ਮੈਨੂੰ ਇਉਂ ਲੱਗਦਾ ਕਿ ਉਸ ਦਾ ਓਟ ਆਸਰਾ ਲੈ ਕੇ ਤੁਸੀਂ ਸ਼ਿੱਦਤ ਨਾਲ ਕਰ ਕੰਮ ਕਰਦੇ ਰਹੋ, ਤੁਹਾਡੀ ਨੀਚ ਖੋਟ ਨਾ ਹੋਵੇ। ਤੁਹਾਨੂੰ ਬਦਲਣ ਵਾਲਿਆਂ ਨੇ ਬਦਲੇ ਬਦਲਦੇ ਰਹਿਣਾ, ਪਰ ਤੁਸੀਂ ਆਪਦੇ ਮੁਕਾਮ ਤੇ ਜ਼ਰੂਰ ਪਹੁੰਚੋਗੇ ਪਹੁੰਚੋਗੇ।
ਅੱਛਾ, ਕਾਮੇਡੀਅਨ ਦੀ ਗੱਲ ਕਰੀਏ, ਇਸ ਟਾਈਮ ਜਿੰਨੇ ਵੀ ਆਪਣਾ ਕਹਿ ਲਓ ਕਿ ਨੈਸ਼ਨਲ ਚੈਨਲਸ ਤੇ ਕੰਮ ਕਰ ਰਹੇ ਨੇ, ਕਪਿਲ ਹੋ ਗਿਆ, ਭਾਰਤੀ ਹੋ ਗਈ, ਰਾਜੀਵ ਠਾਕੁਰ ਹੋ ਗਿਆ, ਸਭ ਦੇ ਸਭ ਦੇਖੋ ਪੰਜਾਬ ਤੋਂ ਨੇ, ਪੰਜਾਬੀ ਨੇ।
ਹਾਂਜੀ ਹਾਂਜੀ,
ਮਤਲਬ ਇੰਨਾ ਮਤਲਬ ਕਹਿ ਲਓ ਕਿ ਇੰਨਾ ਜਿਹੜਾ ਟੈਲੈਂਟ ਹੈ ਪੰਜਾਬ ਦੇ ਵਿੱਚ ਭਰਿਆ ਹੋਇਆ ਹੈ।
ਬਿਲਕੁਲ ਜੀ ਬਿਲਕੁਲ। ਸਟੈਂਡ ਕਿਆ ਕਮੇਡੀ ਸਾਰੇ, ਮੈਂ ਅੰਮ੍ਰਿਤਸਰ ਨਹੀਂ ਦੇਖਾਂ, ਉੱਧਰ ਜ਼ਿਆਦੇ ਨੇ। ਮੈਂ ਤਾਂ ਮਾਲਵੇ ਨੂੰ ਬਿਲੋਂਗ ਕਰਦਾ, ਜ਼ਿਲ੍ਹਾ ਮੁਕਤਸਰ ਨੂੰ ਬਿਲੋਂਗ ਕਰਦਾ, ਔਰ ਮੈਨੂੰ ਮਾਣ ਹੈ ਕਿ ਮਾਲ ਮੁਕਤਸਰ ਦੇ ਸਰਦਾਰ ਗੁਰਦਾਸ ਸਿੰਘ ਮਾਨ, ਡਾਕਟਰ ਗੁਰਦਾਸ ਮਾਨ, ਮੀਰ ਮਿੱਤਲ, ਗੁੱਗੂ ਬਾਈ, ਚਲੋ, ਮੇਰਾ ਵੀ ਸ਼ੋਅ ਆਮ ਛੋਟੇ ਜਿਹੇ ਐਕਟਰ।
ਹੂੰ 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 ਮੈਂ ਮਿੱਤਲ ਦੇਖੋ, ਅੱਜ ਵੀ ਤੁਸੀਂ ਗੱਲ ਕਰੀਏ ਤਾਂ ਉਹਨਾਂ ਤੋਂ ਬਿਨਾਂ ਕੋਈ ਫਿਲਮ ਨਹੀਂ ਬਣਦੀ ਹੁੰਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਸੋ ਮੂਵੀ ਦੇ ਰਾਵੀ ਦੇ ਕੰਢੇ ਦੀ ਗੱਲ ਕਰੀਏ ਤੇ ਅੱਜ ਫਾਈਨਲੀ ਲੁਧਿਆਣਾ ਸ਼ਹਿਰ ਤੇ ਕੀ ਕਹਿਣਾ ਚਾਹੁੰਦੇ ਮੂਵੀ ਬਾਰੇ?
ਬਹੁਤ ਵਧੀਆ ਜੀ, ਬਹੁਤ ਸਵਾਲ ਛੱਡ ਕੇ ਜਾਊਗੀ। ਇੱਕ ਅਜੀਬ ਕਹਾਣੀ ਹੈ। ਮੈਂ ਪਹਿਲਾਂ ਹੀ ਕਹਿ ਕੇ ਹਟਿਆ ਸੀ ਕਿ ਰਾਵੀ ਦੇ ਕੰਢੇ ਲਿਖ ਕੇ ਇਹ ਫਿਲਮ ਹਰੀਕੇ ਪੱਤਨ ਦੇ ਦਰਿਆ ਤੇ ਵੀ ਫਿਲਮਾਈ ਜਾ ਸਕਦੀ ਸੀ, ਲੇਕਿਨ ਆਹ ਰਾਵੀ ਦੇ ਕੰਢੇ ਤੇ ਫਿਲਮਾਈ, ਉਸ ਨੀਲੇ ਪਾਣੀ ਤੇ।
ਅੱਛਾ, ਮਜ਼ੇ ਦੀ ਗੱਲ ਹੈ ਕਿ ਪੰਕਜ ਕਪੂਰ ਜੀ ਵੀ ਇਸ ਮੂਵੀ 'ਚ ਹੈਗੇ ਨੇ।
ਗੱਲ ਤਾਂ ਇਹ ਹੈ ਨਾ ਵੀ ਪੈਂਤੀ ਸਾਲਾਂ ਬਾਅਦ ਉਹ ਆਏ ਨੇ। ਮੈਂ ਮੜੀ ਦਾ ਦੀਵਾ ਉਹਨਾਂ ਨਾਲ ਕੀਤੀ ਹੈ, ਨੈਸ਼ਨਲ ਅਵਾਰਡ ਲੈ ਗਈ ਸੀ।
ਹੂੰ ਹੂੰ
ਪੈਂਤੀ ਸਾਲਾਂ ਬਾਅਦ ਇਹ ਨਹੀਂ ਕਿ ਕੋਈ ਪੰਜਾਬੀ ਸਕ੍ਰਿਪਟ ਉਹਨਾਂ ਕੋਲ ਨਹੀਂ ਗਈ, ਪਰ ਐਡੇ ਧਾਸੂ ਐਕਟਰ ਨੇ, ਐਡੇ ਸਾਡੇ ਉਹ ਮਹਾਨ ਐਕਟਰ ਹੈ, ਦਿੱਗਜ ਐਕਟਰ ਨੇ, ਇਹਦੇ ਤੇ ਸਾਈਨ ਕਰਨਾ ਕੋਈ ਮਾਮੂਲੀ ਗੱਲ ਥੋੜ੍ਹਾ, ਜੇ ਕਹਾਣੀ ਫਿੱਟ ਆਈ ਤਾਂ ਹੀ।
ਤਾਂ ਹੀ ਗੱਲ ਹੈ।
ਆ ਤਾਂ ਹੀ ਤਾਂ ਹੀ ਔਰ ਇਸ ਕਰਕੇ ਬਹੁਤ ਵੱਡੀ ਫਿਲਮ ਹੋਊਗੀ ਜੇ ਉਹਨਾਂ ਨੇ ਸਵੀਕਾਰ ਕਰਤੀ ਹੈ। ਉਹਨਾਂ ਦੀ ਫਿਲਮ ਹੈ, ਅਸੀਂ ਪਾਤਰਾਂ ਦੇ ਆਲੇ ਦੁਆਲੇ ਘੁੰਮਦੇ ਹਾਂ। Thank you, thank you so much.
ਤੇ ਮੂਵੀ ਦਾ BEST LUDHIANA CITY ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਾਂਦੇ ਹੋਏ?
ਬਹੁਤ ਹੀ ਮਿਹਰਬਾਨੀ। ਤੁਸੀਂ ਫਿਲਮ ਜ਼ਰੂਰ ਦੇਖਿਓ, ਸਵਾਲ ਛੱਡ ਕੇ ਜਾਊਗੀ। ਹਰ ਬਜ਼ੁਰਗ ਵਾਸਤੇ, ਹਰ ਉਹ ਕੁੜੀ ਵਾਸਤੇ ਤੇ ਹਰ ਮਾਂ ਪਿਓ ਵਾਸਤੇ ਇੱਕ ਬਹੁਤ ਹੀ ਵੱਡੀ ਕਹਾਣੀ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। Thank you.